ਨਮਸਤੇ, ਸਤਿ ਸ੍ਰੀ ਅਕਾਲ ਮੇਰੇ ਭੈਣ ਵੀਰਾਂ ਦਾ। ਅੱਜ ਆਪਾਂ ਗੱਲ ਕਰ ਰਹੇ ਹਾਂ ਜਿਹੜਾ ਸੂਰਜ ਗ੍ਰਹਿਣ ਲੱਗਣਾ ਅੱਜ ਰਾਤ ਨੂੰ, ਉਹਦਾ ਅਸਰ ਤੁਹਾਡੇ ਜੀਵਨ 'ਤੇ ਕੀ ਪੈ ਸਕਦਾ, ਤੁਸੀਂ ਕਿਹੜੀ ਜਿਹੜੀ ਗੱਲਾਂ ਉਹਨਾਂ ਦਾ ਧਿਆਨ ਰੱਖਣਾ, ਇਹ ਗੱਲਾਂ ਜਿਹੜੀਆਂ ਨਹੀਂ ਕਰਨੀਆਂ ਤਾਂ ਕਿ ਤੁਹਾਡਾ ਜੀਵਨ ਤੇ ਸੂਰਜ ਦੇਵਤਾ ਦੀ ਕਿਰਪਾ ਬਣੀ ਰਹੇ। ਗਰਭਵਤੀ ਔਰਤਾਂ ਨੂੰ ਕੀ ਕੀ ਧਿਆਨ ਦੇਣਾ ਚਾਹੀਦਾ, ਉਹਨਾਂ ਲਈ ਸਪੈਸ਼ਲ ਜਿਹੜੇ ਆਪਾਂ ਚੀਜ਼ਾਂ ਧਿਆਨ ਰੱਖਣ ਬਾਰੇ ਦੱਸਾਂਗੇ। ਤੁਸੀਂ ਸਾਡੀ ਵੀਡੀਓ ਵਿੱਚ ਬਣੇ ਰਹੋ। ਤੇ ਸ਼ੁਰੂ ਕਰਦੇ ਹਾਂ ਆਪਾਂ ਸੂਰਜ ਗ੍ਰਹਿਣ ਦੇ ਬਾਰੇ ਜੋ ਵੀ ਜਾਣਕਾਰੀ ਸਾਡੇ ਕੋਲ ਹੈ, ਉਹ ਕਿਵੇਂ ਦੇ ਰਹੇਗਾ, ਕਦੋਂ ਸ਼ੁਰੂ ਹੋਏਗਾ, ਭਾਰਤ ਵਿੱਚ ਦੇਖੇਗਾ ਜਾਂ ਨਹੀਂ, ਤੁਸੀਂ ਕੀ ਕਰਨਾ, ਇਹ ਸਭ ਗੱਲਾਂ। ਪਰ ਸਭ ਤੋਂ ਪਹਿਲਾਂ ਸੂਰਜ ਦੇਵਤਾ ਦੀ ਕਿਰਪਾ ਦੇ ਲਈ ਨੀਚੇ ਕਮੈਂਟ ਕਰੋ, ਜੈ ਸੂਰਜ ਦੇਵਤਾ, ਸਾਡੇ ਦੀ ਕਿਰਪਾ ਕਰੋ, ਸਾਡਾ ਧਿਆਨ ਰੱਖੋ, ਆਪਾਂ ਤੇਰੇ ਬੱਚੇ ਹਾਂ। ਇਹ ਆਪਣੇ ਮਨ ਵਿੱਚ ਰੱਖੋ, ਕਮੈਂਟ ਵਿੱਚ ਖਾਲੀ ਨਾ ਲਿਖੋ ਜੈ ਸੂਰਜ ਦੇਵਤਾ, ਤੇ ਤੁਸੀਂ ਆਪਣੇ ਰੱਬ ਦਾ ਜਿਹੜਾ ਧਿਆਨ ਲੈ ਸਕਦੇ ਹੋ। ਗੱਲ ਕਰਦੇ ਹਾਂ ਸੂਰਜ ਗ੍ਰਹਿਣ ਕਿਸ ਟਾਈਮ ਲੱਗੇਗਾ। ਇਹ ਅੱਜ ਜਿਹੜਾ ਸੂਰਜ ਗ੍ਰਹਿਣ ਲੱਗਣਾ, ਇਹ ਰਾਤ ਦੇ 9:10 ਤੋਂ ਸ਼ੁਰੂ ਹੋਵੇਗਾ ਅਤੇ 1:20 ਤੱਕ ਤੁਹਾਡਾ ਜਿਹੜਾ ਇਹ ਚੱਲੇਗਾ। ਇਹ ਸੂਰਜ ਗ੍ਰਹਿਣ ਦਾ ਜਿਹੜਾ ਕੇਂਦਰੀ ਸਮਾਂ ਜਿਹੜਾ ਹੋਵੇਗਾ, ਉਹ 11:50 ਦੇ ਕੋਲ ਹੋਵੇਗਾ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਇਸ ਨੂੰ ਪੂਰਨ ਸੂਰਜ ਗ੍ਰਹਿਣ ਮੰਨਿਆ ਜਾ ਰਿਹਾ ਹੈ। ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਗ੍ਰਹਿਣ ਦੀ ਟੋਟਲ ਮਿਆਦ ਹੈ, ਉਹ 5 ਘੰਟੇ 10 ਮਿੰਟ ਦੀ ਹੋਵੇਗੀ, ਹੈ ਨਾ। ਪਰ ਇਹ ਜਿਹੜਾ ਗ੍ਰਹਿਣ ਹੈ, ਇਹ ਪਹਿਲਾ ਨਹੀਂ ਹੈ, ਪਹਿਲਾ ਗ੍ਰਹਿਣ ਹੈ, ਇੱਕ ਹੋਰ ਗ੍ਰਹਿਣ ਲੱਗੇਗਾ, ਉਹ ਅਕਤੂਬਰ ਦੇ ਵਿੱਚ ਲੱਗੇਗਾ। ਇਹ ਜਿਹੜਾ ਗ੍ਰਹਿਣ ਹਿੰਦੂ ਧਰਮ ਵਿੱਚ ਬਹੁਤ ਚੰਗਾ ਨਹੀਂ ਮੰਨਿਆ ਜਾਂਦਾ। ਇਹ ਬਹੁਤ ਇਹਨਾਂ ਦੀਆਂ ਜਿਹੜੀ ਕਿਰਨਾਂ ਹੈ, ਉਹਦੇ ਵਿੱਚ ਪੂਰੀ ਨੈਗੇਟਿਵ ਐਨਰਜੀ ਹੁੰਦੀ ਹੈ। ਤੁਸੀਂ ਆਪਣੇ ਘਰ ਨੂੰ ਵੀ ਪਰਦਿਆਂ ਨਾਲ ਢੱਕ ਕੇ ਰੱਖਣਾ। ਇਸ ਕਰਕੇ ਤੁਸੀਂ ਦੇਖਿਆ ਹੋਵੇਗਾ ਕਿ ਬਹੁਤ ਸਾਰੇ ਮੰਦਿਰਾਂ ਨੂੰ ਢੱਕ ਦਿੱਤਾ ਜਾਂਦਾ ਤਾਂ ਕਿ ਭਗਵਾਨ ਦੀ ਮੂਰਤੀ 'ਤੇ ਉਹ ਸਾਰੀ ਸੂਰਜ ਦੀ ਕਿਰਨਾਂ ਜਿਹੜੀਆਂ ਨਾ ਜਾਣ, ਕਿਉਂਕਿ ਇਹ ਨੈਗੇਟਿਵ ਐਨਰਜੀ ਦਾ ਜਿਹੜਾ ਸੰਕੇਤ ਦਿੰਦੀਆਂ, ਕਿਉਂਕਿ ਸੂਰਜ ਦੇਵਤਾ ਦੇ ਉੱਤੇ ਬਹੁਤ ਛਾਂ ਆ ਜਾਂਦੀ ਹੈ। ਤੁਹਾਨੂੰ ਜਿਵੇਂ ਪਤਾ ਹੀ ਹੈ, ਸੂਰਜ ਦੇਵਤਾ ਖੁਦ ਰੋਸ਼ਨੀ ਕਰਨ ਵਾਲੇ ਆ। ਸਭ ਤੋਂ ਜਿਹੜੀ ਵੱਧ ਰੋਸ਼ਨੀ ਆ ਸੂਰਜ ਦੇਵਤਾ ਦੀ, ਅਗਰ ਉਹਨਾਂ 'ਤੇ ਛਾਂ ਆ ਰਹੀ ਹੈ ਧਰਤੀ ਦੀ ਵਜ੍ਹਾ ਨਾਲ, ਤਾਂ ਤੁਸੀਂ ਸਮਝੋ ਕਿ ਕਿੰਨਾ ਵੱਡਾ ਉਸਦਾ ਇਫੈਕਟ ਪੈਂਦਾ ਹੈ ਜੋਤਿਸ਼ ਸ਼ਾਸਤਰ ਦੇ ਹਿਸਾਬ ਨਾਲ। ਤਾਂ ਇਸ ਸਾਲ ਦਾ ਇਹ ਪਹਿਲਾ ਗ੍ਰਹਿਣ ਹੈ। ਆਪਾਂ ਨੀਚੇ ਜਿਹੜੀ ਆ ਗੱਲ ਕਰਾਂਗੇ ਕਿ ਤੁਹਾਨੂੰ ਕੀ ਕੀ ਦੇਖਣਾ ਚਾਹੀਦਾ, ਕੀ ਨਹੀਂ ਦੇਖਣਾ ਚਾਹੀਦਾ। ਵੈਸੇ ਇਸ ਗ੍ਰਹਿਣ ਦਾ ਅਸਰ ਭਾਰਤ ਦੇ ਲੋਕਾਂ 'ਤੇ ਘੱਟ ਪੈਣ ਵਾਲਾ ਅਤੇ ਆਪਣਾ ਜਿਹੜੇ ਕੈਨੇਡਾ ਮੇਰੇ ਵੀਰ ਹੈ, USA ਦੇ ਵਿੱਚ ਵੀਰ ਹੈ, ਮੈਕਸੀਕੋ ਦੇ ਵਿੱਚ ਵੀਰ ਹੈ ਜਾਂ ਭੈਣਾਂ ਹੈ, ਉਹਨਾਂ ਵਾਸਤੇ ਇਹ ਗ੍ਰਹਿਣ ਦਾ ਸਭ ਤੋਂ ਜ਼ਿਆਦਾ ਇਫੈਕਟ ਪਏਗਾ। ਉਹਨਾਂ ਨੂੰ ਇਹ ਸਭ ਚੀਜ਼ਾਂ ਜਿਹੜੀਆਂ ਮੈਂ ਹੁਣ ਦੱਸਣ ਜਾ ਰਿਹਾ, ਧਿਆਨ ਨਾਲ ਸੁਣਿਓ। ਇਹ ਸਭ ਚੀਜ਼ਾਂ ਤੁਸੀਂ ਨਹੀਂ ਕਰਨੀਆਂ ਤਾਂ ਕਿ ਸੂਰਜ ਦੇਵਤਾ ਦੀ ਕਿਰਪਾ ਤੁਹਾਡੇ 'ਤੇ ਬਣੀ ਰਹੇ ਅਤੇ ਬਾਕੀ ਗ੍ਰਹਿ ਵੀ ਨਾਰਾਜ਼ ਨਾ ਹੋਣ। ਤਾਂ ਚਲੋ ਟਾਈਮ ਨਾ ਵੇਸਟ ਕਰਦੇ ਹੋਏ ਹੁਣ ਆਪਾਂ ਪਹਿਲੀ ਗੱਲ ਦੀ ਗੱਲ ਕਰਦੇ ਹਾਂ ਕਿ ਤੁਹਾਡਾ ਕੀ ਕਰਨਾ ਚਾਹੀਦਾ ਤੁਹਾਨੂੰ। ਸਭ ਤੋਂ ਪਹਿਲਾਂ ਤਾਂ ਭਗਵਾਨ ਕਿਸੇ ਦੀ ਵੀ ਤੁਹਾਡੇ ਘਰ ਜਿਹੜੀ ਫੋਟੋ ਪਈ ਆ, ਉਹਨੂੰ ਤਾਂ ਪਹਿਲਾਂ ਤਾਂ ਢੱਕ ਦਿਓ। ਅਗਰ ਢੱਕ ਨਹੀਂ ਪਾਏ ਤੁਸੀਂ ਤਾਂ ਇੱਦਾਂ ਕਰੋ ਕਿ ਉਹਨੂੰ ਛੂਹਣਾ ਨਹੀਂ ਹੁਣ। ਮਤਲਬ ਜਦੋਂ ਆਪਣਾ ਸੂਰਜ ਗ੍ਰਹਿਣ ਰਾਤ ਨੂੰ 9 ਵਜੇ, 9:10, 12 ਮਿੰਟ 'ਤੇ ਸ਼ੁਰੂ ਹੋ ਗਿਆ ਨਾ, ਤੁਸੀਂ ਫੋਟੋ ਨੂੰ ਢੱਕਣਾ ਤਾਂ ਉਸ ਤੋਂ ਪਹਿਲਾਂ ਢੱਕ ਦਿਓ। ਉਸ ਤੋਂ ਬਾਅਦ ਤੁਸੀਂ ਫੋਟੋ ਨੂੰ ਛੂਹਣਾ ਨਹੀਂ। ਗ੍ਰਹਿਣ ਦੇ ਦੌਰਾਨ ਭੋਜਨ ਨਹੀਂ ਖਾਣਾ ਤੁਸੀਂ, ਹੈ ਨਾ। ਕੋਈ ਵੀ ਨਵਾਂ ਕੰਮ ਸ਼ੁਰੂ ਨਹੀਂ ਕਰਨਾ, ਤੀਜੀ ਚੀਜ਼। ਚੌਥਾ ਜਿਹੜਾ ਕੰਮ ਆ, ਗ੍ਰਹਿਣ ਤੋਂ ਬਾਅਦ ਨਿਸ਼ਚਿਤ ਤੌਰ 'ਤੇ ਤੁਸੀਂ ਇਸ਼ਨਾਨ ਕਰੋ। ਇਸ਼ਨਾਨ ਕਰਨ ਤੋਂ ਬਾਅਦ ਆਪਣਾ ਜਿਹੜਾ ਪੂਜਾ ਪਾਠ ਆ ਉਹ ਕਰੋ। ਉਸ ਤੋਂ ਬਾਅਦ ਗ੍ਰਹਿਣ ਨੂੰ ਖੁੱਲ੍ਹੀਆਂ ਅੱਖਾਂ ਨਾਲ ਨਹੀਂ ਦੇਖਣਾ। ਇੰਡੀਆ 'ਚ ਤਾਂ ਦਿਖਣਾ ਨਹੀਂ, ਪਰ ਫਿਰ ਵੀ ਕੈਨੇਡਾ, ਆਸਟ੍ਰੇਲੀਆ ਜਾਂ ਆਪਣੇ ਮੈਕਸੀਕੋ ਵਾਲੇ ਜਿਹੜੇ ਲੋਕ ਆ ਉਹ ਨਾ ਦੇਖਣਾ, ਆਸਟ੍ਰੇਲੀਆ ਵਾਲਿਆਂ ਨੂੰ ਵੀ ਨਹੀਂ ਦੇਖਣਾ। ਜਿਹੜੇ ਪਿੱਛੇ ਆ ਭਾਰਤ ਦੇ ਸਮੇਂ ਤੋਂ, ਉਹ ਲੋਕਾਂ ਨੂੰ ਦਿਖੇਗਾ। ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਐਕਸਰੇ ਦੀ ਮਦਦ ਨਾਲ ਦੇਖ ਸਕਦੇ ਹੋ, ਡਾਇਰੈਕਟ ਨਾ ਦੇਖੋ, ਕਿਉਂਕਿ ਇਸ ਟਾਈਮ ਉਹਨਾਂ ਦਾ ਤੁਹਾਡੀ ਨਜ਼ਰ ਖਰਾਬ ਹੋ ਸਕਦੀ ਹੈ, ਕਾਫੀ ਅਸਰ ਪੈਂਦਾ ਹੈ। ਘਰ ਦੇ ਜਿਹੜਾ ਤੁਹਾਡਾ ਘਰ ਆ ਉਹਨੂੰ ਪੂਰੇ ਪਰਦਿਆਂ ਨਾਲ ਢੱਕ ਦਿਓ ਤਾਂ ਕਿ ਕੋਈ ਵੀ ਕਿਰਨ ਤੁਹਾਡੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਲੈ ਕੇ ਤੁਹਾਡੇ ਘਰ ਵਿੱਚ ਨਾ ਆਵੇ। ਇਸ ਲਈ ਸਾਰੇ ਆਪਣੇ ਘਰ ਨੂੰ ਚੰਗੀ ਤਰ੍ਹਾਂ ਢੱਕ ਦਿਓ, ਹਨੇਰਾ ਕਰ ਲਓ। ਇਸ ਦੌਰਾਨ ਗਰਭਵਤੀ ਔਰਤਾਂ ਨੂੰ ਘਰ ਤੋਂ ਬਾਹਰ ਪੱਕਾ ਨਹੀਂ ਨਿਕਲਣਾ। ਅਗਰ ਤੁਸੀਂ ਨਿਕਲੇ ਤਾਂ ਸਾਰੀ ਨੈਗੇਟਿਵ ਐਨਰਜੀ ਤੁਹਾਡੇ 'ਤੇ ਆਊਗੀ, ਤੁਹਾਡੇ ਹੋਣੇ ਵਾਲੇ ਬੱਚੇ 'ਤੇ ਆਊਗੀ। ਉਸ ਪ੍ਰੈਗਨੈਂਸੀ 'ਚ ਕੁਛ ਨਾ ਕੁਛ ਤੁਹਾਨੂੰ ਅੜਚਨ ਆ ਸਕਦੀ ਹੈ, ਤੁਹਾਨੂੰ ਨਹੀਂ ਤਾਂ ਤੁਹਾਡੇ ਬੱਚਾ ਜਿਹੜਾ ਹੋਊਗਾ ਉਹਦੇ 'ਤੇ ਬਹੁਤ ਬੁਰੇ ਅਸਰ ਪੈ ਸਕਦੇ ਆ। ਤੁਸੀਂ ਇਹਨਾਂ ਸਭ ਚੀਜ਼ਾਂ ਦਾ ਧਿਆਨ ਰੱਖਣਾ। ਗਰਭਵਤੀ ਔਰਤਾਂ ਨੂੰ ਤਿੱਖੀ ਵਸਤੂ ਜਿਵੇਂ ਕੈਂਚੀ, ਚਾਕੂ, ਬਲੇਡ ਆਦਿ ਦੀ ਵਰਤੋਂ ਵੀ ਨਹੀਂ ਕਰਨੀ ਚਾਹੀਦੀ। ਇਹਦੇ ਨਾਲ ਬੱਚੇ ਦੇ ਅੰਗਾਂ ਵਿੱਚ ਵਿਕਾਰ ਪੈਦਾ ਹੋ ਸਕਦੇ ਹੈ। ਬੱਚੇ ਕੁਛ ਨਾ ਕੁਛ ਬੱਚੇ 'ਚ ਸਾਈਡ ਇਫੈਕਟ ਆ ਸਕਦੇ, ਜਿਵੇਂ ਜਾਂ ਕਮਾ ਡਿਸੇਬਿਲਟੀ ਹੋ ਸਕਦੀ ਹੈ, ਬੱਚਾ ਕਿਸੇ ਅਪੰਗ ਹੋ ਸਕਦਾ ਤੁਹਾਡਾ ਕਿਸੇ ਦਿਨ ਦੇ ਸਿਰ। ਬਹੁਤ ਸਾਰੀ ਗੱਲਾਂ ਤੁਸੀਂ ਅਗਰ ਸ਼ਾਸਤਰਾਂ ਦੇ ਹਿਸਾਬ ਨਾਲ ਜਾਓਗੇ ਤਾਂ ਇਹਨਾਂ ਸਭ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਹੀ ਚਾਹੀਦਾ ਤੁਹਾਨੂੰ। ਵਿਗਿਆਨੀ ਤੌਰ 'ਤੇ ਚਲੋ ਜੋ ਗੱਲਾਂ ਅਲੱਗ ਹੈ, ਉਹ ਅਲੱਗ ਆ, ਆਪਾਂ ਨਹੀਂ ਮੰਨਦੇ, ਪਰ ਆਪਾਂ ਆਪਣੇ ਸ਼ਾਸਤਰਾਂ ਦੇ ਹਿਸਾਬ ਨਾਲ, ਪੂਰਵਜਾਂ ਦੇ ਹਿਸਾਬ ਨਾਲ ਗੱਲਾਂ ਕਰ ਰਹੇ ਹਾਂ, ਤਾਂ ਤੁਸੀਂ ਇਹ ਸਭ ਚੀਜ਼ਾਂ ਨਹੀਂ ਕਰਨੀਆਂ। ਵੈਸੇ ਵੀ ਇਹਨਾਂ ਛੋਟੀ ਛੋਟੀ ਗੱਲਾਂ ਦਾ ਧਿਆਨ ਰੱਖਣਾ ਅਗਰ ਤੁਹਾਨੂੰ ਬਹੁਤ ਲੰਬੇ ਸਮੇਂ ਵਿੱਚ ਫਾਇਦਾ ਮਿਲ ਰਿਹਾ ਤਾਂ ਇਹ ਸਭ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਤੁਹਾਨੂੰ। ਕਿਸੇ ਵੀ ਵੈਦਿਕ ਮੰਤਰਾਂ ਜਾਂ ਆਪਣੇ ਦੇਵਤੇ ਦਾ ਮਾਨਸਿਕ ਧਿਆਨ ਕਰੋ, ਉਹਨੂੰ ਮਨ ਵਿੱਚ ਆਪਣਾ ਪੂਜਾ ਪਾਠ ਕਰੋ। ਗ੍ਰਹਿਣ ਤੋਂ ਪਹਿਲਾਂ ਭੋਜਨ ਵਿੱਚ ਤੁਲਸੀ ਦੇ ਪੱਤੇ ਪਾ ਕੇ ਮਿਲਾ ਲਿਓ। ਗਰਭਵਤੀ ਜਿਹੜੀ ਔਰਤਾਂ ਇਸ ਦੌਰਾਨ ਗਰਭਵਤੀ ਔਰਤਾਂ ਨੂੰ ਭੋਜਨ ਜਿਹੜਾ ਉਹ ਸੋਰੀ ਭੋਜਨ ਨਹੀਂ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਸਿਮਰਨ ਕਰਨਾ ਚਾਹੀਦਾ, ਉਹਨਾਂ ਦੇ ਕੋਲ ਨਾਰੀਅਲ ਰੱਖਣਾ ਚਾਹੀਦਾ। ਗਰਭਵਤੀ ਔਰਤਾਂ, ਬਿਮਾਰ ਲੋਕ ਅਤੇ ਛੋਟੇ ਬੱਚਿਆਂ ਨੂੰ ਭੁੱਖ ਲੱਗਣ 'ਤੇ ਇਸ ਨੂੰ ਖਾ ਸਕਦੇ ਆ, ਖਾਣਾ ਜਿਹੜਾ ਖਾ ਸਕਦੇ ਆ, ਪਰ ਧਿਆਨ ਰੱਖਣਾ ਕਿ ਤੁਲਸੀ ਦੇ ਪੱਤੇ ਪਹਿਲਾਂ ਹੀ ਇਸ ਵਿੱਚ ਮਿਲਾਏ ਹੋਣ, ਨਹੀਂ ਤਾਂ ਇਸ ਦਾ ਕਾਫੀ ਸਾਈਡ ਇਫੈਕਟ ਤੁਹਾਨੂੰ ਪੈ ਸਕਦਾ। ਇਹ ਸੀਗਾ ਮੇਰੇ ਵੀਰੋ ਅਤੇ ਭੈਣੋ ਅੱਜ ਦਾ ਜਿਹੜਾ ਸੂਰਜ ਗ੍ਰਹਿਣ ਬਾਰੇ ਜ਼ਰੂਰੀ ਜਾਣਕਾਰੀ, ਮਹੱਤਵਪੂਰਨ ਜਾਣਕਾਰੀ। ਅਗਰ ਕੋਈ ਵੀ ਭੈਣ ਵੀਰ ਤੁਹਾਡੇ ਜਾਣ ਪਹਿਚਾਣ ਵਿੱਚ ਹੈ ਤਾਂ ਉਹਦੇ ਨਾਲ ਇਹ ਵੀਡੀਓ ਸ਼ੇਅਰ ਕਰੋ, ਉਹਨੂੰ ਵੀ ਸੁਚੇਤ ਕਰੋ ਕਿ ਕੀ ਕਰਨਾ ਚਾਹੀਦਾ ਹੈ। ਅਗਰ ਤੁਹਾਡਾ ਕੋਈ ਭਾਈ ਬੰਧੂ ਬਾਹਰ ਬੈਠਾ ਹੈ, ਉਹਦੇ ਨਾਲ ਵੀ ਇਹ ਵੀਡੀਓ ਸ਼ੇਅਰ ਕਰੋ, ਕੈਨੇਡਾ ਅਮਰੀਕਾ ਵਾਲਿਆਂ ਨਾਲ, ਮੇਰੇ ਭੈਣ ਵੀਰਾਂ ਨਾਲ, ਕਿ ਉਹ ਵੀ ਇਹ ਸਭ ਚੀਜ਼ਾਂ ਦਾ ਧਿਆਨ ਰੱਖਣ। ਬਾਕੀ ਅੱਜ ਦੇ ਲਈ ਇੰਨਾ ਹੀ, ਆਪਾਂ ਅਗਲੀ ਵਾਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਨੀਚੇ ਕਮੈਂਟ ਵਿੱਚ ਸਾਨੂੰ ਕਰਕੇ ਦੱਸ ਦਿਓ ਅਗਰ ਤੁਹਾਨੂੰ ਕਿਸੇ ਹੋਰ ਚੀਜ਼ ਦੀ ਜਾਣਕਾਰੀ ਚਾਹੀਦੀ ਹੈ ਤਾਂ ਆਪਾਂ ਉਸ 'ਤੇ ਵੀਡੀਓ ਬਣਾਵਾਂਗੇ। ਅੱਜ ਦੇ ਲਈ ਇੰਨਾ ਹੀ। ਕਮੈਂਟ ਵਿੱਚ ਤੁਸੀਂ ਲਿਖ ਹੀ ਦਿੱਤਾ ਹੋਣਾ, ਜੈ ਸੂਰਜ ਦੇਵਤਾ ਸਾਡੇ 'ਤੇ ਕਿਰਪਾ ਬਣਾ ਕੇ ਰੱਖੇਗਾ। ਅੱਜ ਦੇ ਲਈ ਚਲੋ ਮਿਲਦੇ ਹਾਂ ਫਿਰ। ਨਮਸਤੇ, ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।